ਪ੍ਰਭੂ ਰਬ ਰਹਿਆ ਭਰਪੂਰੀ, ਕੁਸਲ ਖੇਮ ਭਇਆ ਖੇਮ ਕੁਸਲ ਭਇਆ ਇਸ਼ਨਾਨਾ। ਪਾਰ ਬ੍ਰਹਮ ਵਿਟਹੁ ਕੁਰਬਾਨਾ। ਗੁਰ ਕੇ ਚਰਨ ਕਵਲ ਨਿਧ ਧਾਰੇ, ਬਿਘਨ ਨ ਲਾਗੈ ਤਿਲ ਕਾ ਕੋਈ। ਕਾਰਜ ਸਗਲ ਸਵਾਰੇ। ਰਹਾਉ। ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਸਭ ਹੋਏ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਮਨ ਬਾਛਤ ਫਲ ਪਾਏ, ਗੁਰ ਪੂਰਾ ਹਿਰਦੈ ਧਿਆਏ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੈ ਪਰਮਾਨੰਦਾ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਬਾਹਰਲੀ ਆਵਾਜ਼ ਘੱਟ ਆ, ਪੂਰੀ ਖੋਲ੍ਹ ਕੇ ਰੱਖਿਆ ਕਰੋ। ਅੰਮ੍ਰਿਤਮਈ ਗੁਰੂ ਦਾ ਪ੍ਰਸਾਦ, ਬਖਸ਼ਿਸ਼, ਗਿਆਨ ਬਖਸ਼ ਰਹੇ ਨੇ। ਪ੍ਰਸਾਦ ਹੁੰਦਾ ਜਿਹਦੇ 'ਚ ਕਿਰਪਾ ਹੁੰਦੀ ਹੈ ਗੁਰੂ ਦੀ। ਉਸ ਯੋਗ ਤਾਂ ਨਹੀਂ ਹੈ, ਉਸ ਯੋਗ ਕਰ ਦੇਣਾ। ਰੋਟੀ ਤਾਂ ਉਹੀ ਹੈ, ਦਾਲ ਸਬਜ਼ੀ ਖਾਂਦੇ ਆ ਕੋਈ ਚੀਜ਼ਾਂ, ਆਮ ਰੋਟੀ ਹੈ। ਜਦੋਂ ਗੁਰੂ ਦਾ ਭੋਗ ਲੱਗ ਜਾਂਦਾ ਫਿਰ ਕੀ ਬਣ ਜਾਂਦਾ? ਫਿਰ ਪ੍ਰਸ਼ਾਦਾ ਬਣ ਜਾਂਦਾ, ਫਿਰ ਲੰਗਰ ਦਾ ਪ੍ਰਸ਼ਾਦਾ ਪ੍ਰਸ਼ਾਦ ਬਣ ਜਾਂਦਾ। ਕੜਾਹ ਆ, ਜਦੋਂ ਉਹਨੂੰ ਦੇਗ ਭੇਟ ਭੋਗ ਲੱਗ ਗਿਆ ਫਿਰ ਕੜਾਹ ਪ੍ਰਸ਼ਾਦ ਬਣ ਗਿਆ। ਪਤਾਸੇ ਉਹੀ ਹੈ ਜਿਹੜੇ ਬਾਜ਼ਾਰਾਂ 'ਚ ਤੁਰੇ ਫਿਰਦੇ ਆ ਰੇਹੜੀਆਂ 'ਤੇ। ਜਿਹੜਾ ਆ ਕੇ ਗੁਰੂ ਦੇ ਨਾਲ ਜੁੜ ਗਿਆ, ਗੁਰੂ ਦਾ ਬਣ ਗਿਆ, ਉਹਨੂੰ ਫਿਰ ਅਸੀਂ ਅਸੀਂ ਐਂ ਲੈ ਕੇ ਮੱਥਾ ਟੇਕਦੇ ਹਾਂ, ਫਿਰ ਉਹਨੂੰ ਛਕਦੇ ਹਾਂ, ਧੰਨ ਭਾਗ ਗੁਰੂ ਦਾ ਪ੍ਰਸਾਦ ਮਿਲਿਆ।
ਕਿਉਂ ਹੋਇਆ? ਗੁਰੂ ਨੂੰ, ਗੁਰੂ ਦਾ ਹੋ ਗਿਆ, ਹੁਣ ਉਹ ਗੁਰੂ ਨਾਲ ਜੁੜ ਗਿਆ। ਕੱਪੜੇ ਤਾਂ ਬਹੁਤ ਨੇ, ਬੜੇ ਬੜੇ ਮਹਿੰਗੇ ਆ, ਪਰ ਜਿਹੜਾ ਗੁਰੂ ਨਾਲ ਗੁਰੂ ਦਾ ਬਣ ਗਿਆ ਨਾ, ਰੁਮਾਲਾ ਸਾਹਿਬ ਬਣ ਗਿਆ, ਕੋਈ ਚੀਜ਼ ਵੀ ਬਣ ਗਈ ਗੁਰੂ ਦੀ ਬਣ ਗਈ, ਗੁਰੂ ਦੇ ਨਾਲ ਪ੍ਰਵਾਨ ਹੋ ਗਈ ਗੁਰੂ ਨੂੰ, ਉਹ ਪਵਿੱਤਰ ਹੋ ਗਈ। ਦੇਖ ਲਓ ਕਿੱਡੀ ਮਹਾਨ ਹੋ ਜਾਂਦੀ ਹੈ। ਬਸ ਇੰਨੀ ਗੱਲ ਸਮਝਣ ਵਾਲੀ ਹੈ। ਕੰਮ ਦੁਨੀਆ ਬਹੁਤ ਕਰਦੀ ਆ, ਵੱਡੇ ਵੱਡੇ ਇੰਜੀਨੀਅਰ, ਡਾਕਟਰ, ਮਾਸਟਰ ਪਏ ਆ। ਜਦੋਂ ਉਹ ਹੈ ਵੀ ਮੈਂ ਪੈਸਾ ਕਮਾਉਣਾ, ਸ਼ੋਹਰਤ ਕਮਾਉਣੀ ਹੈ, ਜਦੋਂ ਉਹ ਗੁਰੂ ਦੀ ਸੇਵਾ ਬਣ ਗਈ, ਗੁਰੂ ਦਾ ਸਮਝ ਕੇ ਕਰਨ ਲੱਗ ਗਏ, ਫਿਰ ਉਹ ਸੇਵਾ ਬਣ ਗਈ। ਭਾਵ ਕਿ ਜਿਹੜੀ ਗੁਰੂ ਦੀ ਬਣ ਗਈ, ਜਿਹੜੀ ਗੁਰੂ ਨਾਲ ਜੁੜ ਗਈ, ਉਹ ਸਾਹਿਬੀ ਮਿਲ ਗਈ ਉਹਨੂੰ, ਸਾਹਿਬੀ। ਬੜੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਨੇ, ਸਿੰਪਲ ਜਿਹੀ ਵੀ ਗੁਰਦੁਆਰਾ ਤਾਂ ਵੀ ਕਹੇ ਗੁਰਦੁਆਰਾ ਸਾਹਿਬ। ਮਹਾਂਪੁਰਸ਼ਾਂ ਨੂੰ ਸਵਾਲ ਕਰਤਾ ਬਾਹਰ ਵੀ ਤੁਸੀਂ ਰਤਵਾੜਾ ਪਿੰਡ ਆ, ਉਹਨੂੰ ਰਤਵਾੜਾ ਸਾਹਿਬ ਕਿਉਂ ਕਹਿੰਦੇ ਆ? ਮਹਾਂਪੁਰਸ਼ ਕਹਿੰਦੇ ਉੱਥੇ ਆ ਕੇ ਦੇਖੀ ਫਿਜ਼ੀਕਲੀ, ਰਤਵਾੜਾ ਪਿੰਡ ਨੂੰ ਕੋਈ ਰਤਵਾੜਾ ਸਾਹਿਬ ਨਹੀਂ ਕਹਿੰਦਾ। ਉਹ ਪਿੰਡ ਦਾ ਇੱਕ ਸਥਾਨ ਬਣ ਗਿਆ ਜਿੱਥੇ ਸਾਹਿਬ ਬੈਠਾ ਆਪ ਆ ਕੇ। ਉਹ ਗੁਰਦੁਆਰਾ ਸਾਹਿਬ, ਉਸ ਕੰਪਲੈਕਸ ਦਾ ਨਾਂ ਰਤਵਾੜਾ ਸਾਹਿਬ ਪੈ ਗਿਆ, ਪਿੰਡ ਦਾ ਨਾਂ ਰਤਵਾੜਾ ਸਾਹਿਬ ਨਹੀਂ ਪਿਆ। ਬਸ ਇੰਨੀ ਜੇ ਸਾਹਿਬ ਬਣਨਾ ਨਾ, ਵੱਡੇ ਬਣਨਾ, ਸਾਡਾ ਹਰ ਥਾਂ ਮਾਣ ਹੋਵੇ ਤੇ ਅਸੀਂ ਸੁਖੀ ਹੋਈਏ, ਸਦਾ ਗੁਰੂ ਦੀ ਕਿਰਪਾ ਬਰਸੇ, ਉਹਦੇ ਬਣ ਜਾਓ। ਸਿੱਧਾ ਹੀ ਫਾਰਮੂਲਾ ਹੈ, ਉਹਦੇ ਨਾਲ ਜੁੜ ਜਾਓ ਬਸ। ਹੁਣ ਇੱਥੇ ਆਹੀ ਗੱਲ ਗੁਰੂ ਮਹਾਰਾਜ ਕਹਿ ਰਹੇ ਆ, ਅਸੀਂ ਅਧੂਰੇ ਹਾਂ, ਹਰ ਗੱਲ 'ਚ ਅਸੀਂ ਅਧੂਰੇ ਹਾਂ। ਜਦੋਂ ਅਸੀਂ ਨਾ ਗੁਰੂ ਨਾਲ ਜੁੜ ਗਏ, ਪਰਮੇਸ਼ਰ ਨਾਲ, ਗੁਰ ਪੂਰੈ ਕੀਤੀ ਪੂਰੀ, ਗੁਰੂ ਪੂਰਾ ਆ, ਉਹ ਵੱਡਾ ਆ, ਉਹਦੇ ਨਾਲ ਜੁੜ ਕੇ ਅਸੀਂ ਮਹਾਨ ਹੋ ਜਾਣਾ, ਹੈ ਨਾ। ਗਾਉਣ ਵਾਲੇ ਤਾਂ ਵੱਡੇ ਵੱਡੇ ਸਿੰਗਰ ਪਏ ਆ, ਉਹਨਾਂ ਦੀ ਕੋਈ ਪੂਜਾ ਕਰਦਾ, ਸਤਿਕਾਰ ਕਰਦਾ? ਭਾਵੇਂ ਉਹ ਲੱਖਾਂ ਰੁਪਈਏ ਲੈਂਦੇ ਆ, ਟੀਚਰ ਕਰਦੇ ਆ ਲੋਕ। ਜਿਹੜਾ ਗੁਰੂ ਦਾ ਕੀਰਤਨੀ ਹੈ, ਉਹਦੇ ਚਰਨ ਧੋ ਧੋ ਕੇ ਅਸੀਂ ਉਹਨੂੰ ਘਰਾਂ 'ਚ ਬੁਲਾਉਂਦੇ ਹਾਂ, ਇੰਨਾ ਸਤਿਕਾਰ ਦਿੰਦੇ ਹਾਂ। ਕਿਉਂ ਹੈ? ਗੁਰੂ ਦਾ ਕੀਰਤਨ ਆ। ਬਸ ਗੁਰੂ ਨਾਲ ਜੁੜ ਜਾਓ, ਹਰ ਚੀਜ਼ ਗੁਰੂ ਨਾਲ ਜੋੜ ਦਿਓ, ਸਭ ਪੂਰੀਆਂ ਹੋ ਜਾਣੀਆਂ। ਗੁਰੂ ਨਾਲ ਨਾ ਜੁੜੇ ਤੇ ਭਾਵੇਂ ਕਿੱਡੇ ਵੀ ਆ, ਅਧੂਰੇ ਆ। ਬਸ ਆਹ ਮਨ ਨਾਲ ਆਪਣੇ ਨਾਲ ਫੈਸਲਾ ਕਰ ਲਓ, ਮਨ ਨੂੰ ਸਮਝਾ ਲਓ ਬਸ ਤੂੰ ਗੁਰੂ ਦਾ ਹੈਗਾ, ਹੈਗੇ ਅਸੀਂ ਗੁਰੂ ਦੇ ਉੱਦਾਂ, ਸਭ ਕੁਛ ਪਰਮੇਸ਼ਰ ਦਾ, ਆਪਣਾ ਕਬਜ਼ਾ ਕਰੀ ਬੈਠੇ ਆ।
ਜਿਵੇਂ ਹੁਣ ਅਰਦਾਸ ਹੀ ਕਰਦੇ ਹਾਂ, ਜਦੋਂ ਇੱਥੇ ਕਹਤਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਹੁਣ ਸਰਬੱਤ ਖਾਲਸਾ ਕਿਹਦਾ? ਗੁਰੂ ਦਾ, ਅਕਾਲ ਪੁਰਖ ਦਾ। ਤੇ ਅਸੀਂ ਵੀ ਨਾਲ ਜੁੜ ਗਏ। ਜਦੋਂ ਕਹਿਤਾ ਵੀ ਮਹਾਰਾਜ ਸਾਡੀ ਅਰਦਾਸ ਪ੍ਰਵਾਨ ਕਰਿਓ, ਹੁਣ ਉਹ ਖਾਲਸੇ ਨਾਲ ਟੁੱਟ ਗਿਆ, ਹੁਣ ਤੂੰ ਇਕੱਲਾ ਹੀ ਰਹਿ ਗਿਆ। ਹੁਣ ਤੇਲੇ ਇਕੱਲੇ ਦੀ ਜ਼ਿਆਦਾ ਮੰਨੀ ਜਾਊ ਕਿ ਸਾਰੇ ਖਾਲਸੇ ਦੀ ਮੰਨੀ ਜਾਊ? ਛੋਟਾ ਜਿਹਾ ਪੁਆਇੰਟ ਆ ਇਹ, ਪਰ ਬਹੁਤ ਵੱਡਾ। ਅਖੀਰ 'ਚ ਕਹਾਂਗੇ ਮਹਾਰਾਜ ਜੀ ਨਿਮਾਣਿਆਂ ਦੇ ਨਿਮਾਣ ਨਿਤਾਣੇ ਸਾਡੀ ਅਰਦਾਸ ਜੀ ਦਰਗਾਹ ਵਿੱਚ ਪ੍ਰਵਾਨ ਕਰਿਓ। ਤੁਹਾਡੀ ਕਰੇ ਨਾ ਕਰੇ ਗਰੰਟੀ ਨਹੀਂ, ਪਰ ਖਾਲਸੇ ਦੀ ਜ਼ਰੂਰ ਕਰੂਗਾ। ਤੇ ਫਿਰ ਖਾਲਸੇ ਨਾਲ ਜੁੜੇ ਰਹੋ। ਸਰਬੱਤ ਖਾਲਸਾ ਜੀ ਨੂੰ ਨਾਮਦਾਨ, ਭਰੋਸਾ ਦਾਨ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਸਾਰੇ ਗਿਣਤੇ ਇਹਦੇ 'ਚ। ਫਿਰ ਦੁਬਾਰਾ ਦੁਬਾਰਾ ਕਹਿਣ ਦੀ ਲੋੜ ਵੀ ਨਹੀਂ ਪੈਂਦੀ। ਕਈ ਕਹਿਣਗੇ ਜੀ ਮਾਤਾ ਪਿਤਾ ਬੱਚੇ ਦਾ ਜਨਮ ਦਿਨ ਮਨਾਉਣਗੇ ਜੀ, ਮਾਤਾ ਪਿਤਾ ਦਾ ਆਗਿਆਕਾਰੀ ਹੋਵੇ। ਉਹਨੂੰ ਕਹੋ ਆਪ ਜੀ ਦਾ ਆਗਿਆਕਾਰੀ ਹੋਵੇ, ਗੁਰਸਿੱਖੀ ਦਾ ਧਾਰਨੀ ਹੋਵੇ, ਮਾਤਾ ਪਿਤਾ ਦਾ ਪਿਆਰ ਮਿਲੇ ਉਹਨੂੰ, ਮਾਤਾ ਪਿਤਾ ਦਾ ਪਿਆਰ ਮਿਲੇ, ਸੇਵਾ ਕਰੇ, ਪਿਆਰ ਬਖਸ਼ੇ। ਹੋਏਗਾ ਕਿ ਜਦੋਂ ਇਹ ਗੱਲ ਮੰਨ ਲਈ ਨਾ, ਰੱਬ ਦੇਖ ਲਓ, ਰੱਬ ਦਾ ਨੈਟਵਰਕ ਬਹੁਤ ਵੱਡਾ ਆ। ਪਹਿਲਾਂ ਟੈਲੀਫੋਨ ਹੁੰਦੇ ਸੀ ਇੱਕ ਸ਼ਹਿਰ ਸ਼ਹਿਰ ਦੇ, ਇੱਕ ਟੈਲੀਫੋਨ ਹੁੰਦੇ ਸੀ ਜ਼ਿਲ੍ਹੇ ਦੇ, ਇੱਕ ਟੈਲੀਫੋਨ ਹੁੰਦੇ ਸੀ ਸਟੇਟ ਦੇ, ਫਿਰ ਇੱਕ ਨੈਸ਼ਨਲ ਹੁੰਦਾ ਸੀ ਸਾਰੀ ਇੰਡੀਆ ਦਾ, ਇੱਕ ਇੰਟਰਨੈਸ਼ਨਲ ਸੀ। ਅਲੱਗ-ਅਲੱਗ ਫੀਸਾਂ ਸੀ, ਅਲੱਗ-ਅਲੱਗ ਸੀ। ਉਹ ਸ਼ਹਿਰ ਦਾ ਸਭ ਕੋਲ ਹੀ ਹੁੰਦਾ ਸੀਗਾ, ਜ਼ਿਲ੍ਹੇ ਦਾ, ਬਾਹਰ ਦਾ ਨਹੀਂ ਸੀ ਹੁੰਦਾ। ਹੁਣ ਕੀ ਹੋਇਆ, ਨੈਟਵਰਕ ਹੀ ਐਸਾ ਆ ਗਿਆ ਕਿ ਇੱਕ ਟੈਲੀਫੋਨ ਸਾਰੀ ਦੁਨੀਆ ਨਾਲ ਰਲ ਗਿਆ। ਇੱਦਾਂ ਹੀ ਸਮਝ ਲਓ ਗੁਰੂ ਨਾ ਸਾਰੀ ਪਰਮੇਸ਼ਰ ਪ੍ਰਭ ਰੱਬ ਰਹਿਆ ਭਰਪੂਰੀ, ਐ ਰਵਿਆ ਤੇ ਪੂਰਾ ਐਨ, ਘੱਟ ਨਹੀਂ ਬਿਲਕੁਲ ਵੀ, ਇੱਕ ਕਹਿਣ ਮਾਤਰ ਵੀ ਨਹੀਂ ਹੈਗਾ। ਫਿਰ ਹੋਊ ਕੀ, ਜਦੋਂ ਇਹ ਗੱਲ ਹੋਈ ਫਿਰ ਹੋਣੀ ਕੀ, ਖੇਮ ਕੁਸਲ ਭਇਆ ਇਸ਼ਨਾਨਾ, ਪਾਰ ਬ੍ਰਹਮ ਵੀਟੋਂ ਕੁਰਬਾਨਾ। ਖੇਮ ਕਹਿੰਦੇ ਖੁਸ਼ੀ, ਉਹ ਖੁਸ਼ੀ ਕੁਸ਼ਲਤਾ ਜਿਹੜੀ ਕਹੀ ਨਹੀਂ ਜਾ ਸਕਦੀ। ਹਰ ਵੇਲੇ ਪਵਿੱਤਰਤਾ ਅੰਦਰ ਆ ਜਾਏਗੀ, ਹਰ ਵੇਲੇ ਚੜ੍ਹਦੀ ਕਲਾ ਹੋ ਜਾਊ। ਗੁਰੂ ਤੋਂ ਕੁਰਬਾਨ ਜਾਓ, ਪਰਮੇਸ਼ਰ ਤੋਂ ਕੁਰਬਾਨ ਜਾਵਾਂਗੇ। ਹੁਣ ਪ੍ਰਾਪਤੀ ਕਿੱਦਾਂ ਹੋਵੇ? ਗੱਲ ਤਾਂ ਦੱਸਤੀ ਨਹੀਂ ਗੁਰੂ ਨੇ ਵੀ ਇਹ ਤੋਂ ਡਾਕਟਰ ਬਣ ਜਾਏਂਗੇ ਤਾਂ ਇੰਨੇ ਤੈਨੂੰ ਪੈਸੇ ਮਿਲਣਗੇ, ਆਹ ਫਲ ਹੋਊਗਾ। ਪਰ ਹੁਣ ਬੁਣੇਗਾ ਕਿੱਦਾਂ? ਗੁਰ ਕੇ ਚਰਨ ਕਮਲ ਰਿਦ ਧਾਰੇ। ਚਰਨ ਕਮਲ ਗੁਰੂ ਦੇ ਸ਼ਬਦ ਆ, ਗੁਰੂ ਦੀ ਸੇਵਾ ਆ। ਰਿਦ ਕਹਿੰਦੇ ਹਿਰਦੇ 'ਚ। ਇਹ ਧਾਰ ਲੈ ਵੀ ਜੇ ਮੈਂ ਸਵੇਰੇ ਉੱਠ ਕੇ ਗੁਰੂ ਕੋਲ ਜਾਊਂਗਾ ਆਹ ਪ੍ਰਾਪਤੀ ਹੋਣੀ ਹੈ। ਜੇ ਮੰਜੇ 'ਤੇ ਪਿਆ ਰਿਹਾ ਫਿਰ ਛਿੱਤਰ ਪਰੇਡ ਹੋਣੀ ਆ, ਫਿਰ ਬਿਸਤਰਾ ਵੀ ਨਹੀਂ ਮਿਲਣਾ। ਹੋ ਸਕਦਾ ਫਿਰ ਬਰਾਬਰ ਲੰਗਰ ਪਾਣੀ ਵੀ ਬੰਦ ਕਰ ਦੇ। ਲੰਗਰ ਦੀ ਮਰਿਆਦਾ ਤਾਂ ਨਹੀਂ, ਉਹਨੇ ਆਹ ਬੰਦ ਕਰ ਦੇਣਾ ਤੁੰਤੀ, ਖਾਈ ਨਹੀਂ ਹੋਣਾ, ਬਸ ਪਾਣੀ ਵੀ ਮੂੰਹ 'ਚ ਪਾਉਣਗੇ ਦੂਜੇ।
ਬਿਘਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਦੇਖੋ ਕੈਸੀ ਗੱਲ ਹੈ, ਕਹਿੰਦੇ ਤਿਲ ਜਿੰਨਾ ਵੀ ਬਿਘਨ ਨਹੀਂ ਫਿਰ ਲੱਗੂਗਾ। ਸਰਕਾਰ ਦੀ ਚੀਜ਼ ਨੂੰ ਕੋਈ ਛੇੜ ਕੇ ਦਿਖਾ ਦੇਵੇ, ਤੇ ਮਾੜੀ ਜਿਹੀ ਵੀ ਛੇੜ ਕੇ ਦਿਖਾ ਦਿਓ, ਹੱਥ ਲਾ ਕੇ ਹੀ ਦਿਖਾ ਦਿਓ, ਤਾਂ ਵੀ ਕਲੇਮ ਹੋ ਜਾਊਗਾ। ਤੁਹਾਨੂੰ ਕੋਈ ਤਿਲ ਜਿੰਨਾ ਵੀ ਛੇੜੂਗਾ ਦੁੱਖ ਨਹੀਂ ਦੇਊਗਾ। ਕਿਸੇ ਦੀ ਜ਼ਰੂਰਤ ਨਹੀਂ ਆ ਵਿਘਨਾਂ ਦਾ, ਨਛੱਤਰਾਂ ਦਾ, ਗ੍ਰਹਿਾਂ ਦਾ, ਲੋਕਾਂ ਦਾ, ਵਿਕਾਰਾਂ ਦਾ, ਤਿਲ ਜਿੰਨਾ ਵੀ ਨਹੀਂ ਲੱਗਣਾ ਜੋ ਪਏ ਗੁਰੂ ਦੇ ਚਰਨਾਂ 'ਚ ਗਏ। ਹੁਣ ਇੱਥੇ ਗੁਰਦੁਆਰੇ ਬੈਠੇ ਹਾਂ, ਬਾਹਰ ਹਨੇਰੀ ਚੱਲੇ, ਮੀਂਹ ਚੱਲੇ, ਤੋਪ ਚੱਲੇ, ਗੋਲ ਚੱਲੇ, ਜੋ ਮਰਜ਼ੀ ਹੋਈ ਜਾਵੇ, ਆਪਾਂ ਨੂੰ ਕੋਈ ਅਸਰ ਹੋਣਾ? ਮੌਜਾਂ ਕਰਾਂਗੇ। ਕਿਉਂ ਹੁਣ ਗੁਰੂ ਦੇ ਚਰਨਾਂ 'ਚ ਬੈਠੇ ਹਾਂ। ਚਰਨਾਂ 'ਚ ਬੈਠੇ ਜੇ ਇੱਥੇ ਸ਼ਹੀਦੀ ਪਾ ਗਏ, ਆਹਾ ਨਜ਼ਾਰੇ ਆ ਗਏ। ਫਿਰ ਨਨਕਾਣਾ ਸਾਹਿਬ ਦਾ ਸਾਕਾ ਆ ਰਿਹਾ। ਗੁਰੂ ਨਾਲੋਂ ਨਹੀਂ ਪਿੱਛੇ ਹਟੇ, ਸਾੜ ਦਿੱਤੇ ਗਏ ਜੀਂਦੇ ਹੀ, ਜੀਂਦੇ ਅੱਗਾਂ 'ਚ ਸਾੜੇ। ਦੇਖ ਲਓ ਉਹਨਾਂ ਨੇ ਗਤੀ ਹੋ ਗਈ। ਕਾਰਜ ਵੀ ਸਾਰੇ ਆਪੇ ਹੀ ਸਵਾਰ ਹੋਈ ਜਾਣੇ ਆ, ਆਪਾਂ ਨੂੰ ਬਹੁਤਾ ਕਰਨਾ ਹੀ ਨਹੀਂ ਪੈਣਾ। ਉਹਨੇ ਸਾਨੂੰ ਮੱਤ ਅਕਲ ਪ੍ਰਭ ਬਸ ਤੁਮਾਰੇ ਸੁਆਮੀ, ਉਹਦੇ ਵੱਸ ਆ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਮਾਇਆ ਦੇ ਭੰਡਾਰੇ ਪ੍ਰਾਪਤ ਹੋ, ਰੂਹਾਨੀ ਸ਼ਕਤੀਆਂ ਮਿਲ ਜਾਣਗੀਆਂ। ਜਿਨ੍ਹਾਂ ਨੂੰ ਭੱਜੀ ਫਿਰਦੀ ਦੁਨੀਆ ਨਾ, ਆਪੇ ਆ ਜਾਣਗੀਆਂ। ਬਸ ਗੁਰੂ ਦੇ ਬਣ ਜਾਓ, ਗੁਰੂ ਨਾਲ ਜੁੜ ਜਾਓ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਗਿਆਨ ਵੀ ਆਪੇ ਆ ਜਾਊ ਅੰਦਰੋਂ। ਹੁਣ ਦੇਖ ਲਓ ਜਿਹੜਾ ਕੰਮ ਦੁਨੀਆ ਤੋਂ ਨਹੀਂ ਹੁੰਦਾ, ਵੱਡੇ ਵੱਡੇ ਆ ਕੇ ਰਾਜੇ ਵੀ ਨੱਕ ਰਗੜਦੇ ਆ ਸਾਧੂਆਂ ਦੇ ਚਰਨਾਂ 'ਚ, ਉਹ ਜੁਗਤ ਦੱਸ ਦਿੰਦੇ ਐਂ ਕਰ ਲਾ, ਠੀਕ ਹੋ ਜਾਂਦਾ। ਕਿਉਂ ਨਾ ਗਿਆਨ ਆ, ਤਤ ਗਿਆਨ ਹੈ ਉਹਨਾਂ ਕੋਲ। ਉਹਨਾਂ ਕੋਲ ਆਤਮ ਗਿਆਨ ਇਹ 'ਚੋਂ ਪ੍ਰਾਪਤ ਹੋਣਾ। ਸਿਮਰਨ ਬਸ ਉਹਦੇ ਚਰਨਾਂ 'ਚ ਡਿੱਗ ਜਾਓ ਬਸ। ਇੱਕ ਹੁਣ ਇਹਦੇ 'ਚ ਸਪੋਰਟ ਕੌਣ ਕਰੂਗਾ? ਕਿੱਦਾਂ ਉਤਸ਼ਾਹ ਪੈਦਾ ਹੁੰਦਾ ਰਹੇ? ਅਦੇ ਲੋ ਮਹੀਨਾ ਕੀ ਬਾਹਰ ਗਿਆ, ਸੱਤ ਅੱਠ ਵਜੇ ਉੱਠਣ ਲੱਗ ਗਏ। ਨਾਲੇ ਮੈਂ ਅਜੇ ਸਾਧੂ ਨਹੀਂ ਹੈਗਾ, ਸਾਧੂ ਘਰ ਦਾ ਚੌ ਚੌਂਕੀਦਾਰ ਆ, ਪਹਿਰੇਦਾਰ ਆ। ਮਿਲ ਸਾਧੂ ਦੁਰਮਤ ਖੋਏ, ਲੈ ਗਿਆ ਨਾ ਦਿਲ। ਮਿਲ ਸਾਧੂ, ਦੇਖ ਲਓ ਕਿੱਡਾ ਹੈ, ਸਾਧੂ ਨਾਲ ਮਿਲ ਕੇ ਰਹੋ। ਆ ਵੀ ਨਹੀਂ ਸੀ ਉੱਠ ਕੇ ਆਉਂਦੀ, ਹੁਣ ਕਿਉਂ ਆਉਂਦੇ ਆ ਉੱਠ ਕੇ? ਜੁਗਤ ਆ ਸਾਧੂ ਕੋਲ। ਫਿਰ ਦੁਰਮਤ ਜਿਹੜੀ ਦੁਰਮਤ ਆ ਗੁਰੂ ਨਾਲ ਤੋੜਨ ਵਾਲੀ ਚੀਜ਼, ਜਿਹੜੀ ਨੀਂਦ ਗੁਰੂ ਨਾਲ ਤੋੜਦੀ ਉਹ ਦੁਰਮਤ ਆ, ਭਾਵੇਂ ਕੁਛ ਵੀ ਆ। ਬਸ ਗੁਰੂ ਦੀ ਸੇਵਾ ਨਾਲੋਂ, ਨਿਤਨੇਮ ਨਾਲੋਂ, ਸਿੱਖੀ ਨਾਲੋਂ ਤੋੜੋ, ਗੁਰਮਤ ਦੁਰਮਤ ਹੀ ਹੈ। ਪਤਿਤ ਪਨੀਤ ਸਭ ਹੋਏ। ਦੇਖੋ ਫਿਰ ਕੈਸੀ ਕਿਰਪਾ ਆ। ਪਨੀਤ ਅਖੀਰਲੀ ਡਿਗਰੀ ਹੈ, ਪਵਿੱਤਰ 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 ਪੁਨੀਤ। ਤਿੰਨ ਵਾਰੀ ਪਵਿੱਤਰ ਕਿਉਂ ਕਿਹਾ? ਇੱਕ ਪਵਿੱਤਰਤਾ ਕਰਮਾਂ ਦੀ, ਕਰਮ ਕਰਕੇ ਮਾੜੇ ਕੰਮ ਚੋਰੀ ਕਰਦੇ ਆ। ਦੂਸਰੀ ਮੈਲ ਮਨ ਦੀ, ਮਨ 'ਚ ਕਿੰਨੇ ਵਿਕਾਰ ਪਏ ਆ। ਕੋਈ ਕਿਸੇ ਨੂੰ ਕਾਮ ਬਿਰਤੀ ਨਾਲ ਦੇਖਦਾ, ਕੋਈ ਧੀ ਬਿਰਤੀ ਨਾਲ ਦੇਖਦਾ, ਕੋਈ ਪਿਆਰ ਨਾਲ ਦੇਖਦਾ, ਕੋਈ ਮਤਲਬ ਲਈ ਦੇਖਦਾ। ਤੀਸਰੀ ਹੈ ਹਉਮੈ ਦੀ ਪਵਿੱਤਰ ਮੈਲ, ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀ, ਜਿਹੜੀ ਜ਼ਹਿਰ ਨੇ। ਇਹ ਤਿੰਨੇ ਲੈ ਜਾਂਦੀਆਂ। ਜਦ ਤਿੰਨੇ ਲੈ ਜਾਣ ਕਹਿੰਦੇ ਨੇ ਪਨੀਤ, ਮਾਘ ਪਨੀਤ ਭਏ ਹਰ ਅੰਤਰ ਜਾਣਿਆ। ਉਹ ਦਿਲੋਂ ਪਵਿੱਤਰ ਹੋ ਗਿਆ ਜੇ ਤਿੰਨੇ ਮੈਲਾਂ ਲੈ ਜਾਣ, ਜੜ ਮਾਇਆ ਦੀ, ਕਰਮਾਂ ਦੀ, ਅਚੇਤਨ ਮਾਇਆ, ਵਿਕਾਰਾਂ ਦੀ, ਮਨ ਦੀਆਂ ਮੈਲਾਂ ਤੇ ਹਉਮੈ ਦੇ। ਪਤਿਤ ਪਨੀਤ ਸਭ ਹੋਏ ਪੂਰੀ ਤਰ੍ਹਾਂ ਐਨ ਫਿੱਟ। ਸਾਧੂ ਦੀ ਸੰਗਤ ਦਾ ਇਹਦਾ ਫਲ ਆ। ਜਿਹੜੀ ਦੁਰਮਤ ਜਾਂਦੀ ਨਹੀਂ ਨਾ, ਸੰਗਤ ਨਾਲ ਉਹੀ ਚਲੇ ਜਾਂਦੀ ਹੈ। ਮਹਾਂਪੁਰਸ਼ਾਂ ਨਾਲ ਇੱਥੇ ਸਾਜੀ ਨਹੀਂ ਸੀਗੇ, ਸਿਆਲਕੋਟੀਏ ਸੀਗੇ ਸਰਦਾਰ ਕਪੂਰ ਸਿੰਘ, ਸਰਦਾਰਾ ਸਿੰਘ, ਦਰਬਾਰਾ ਸਿੰਘ, ਤਿੰਨ ਚਾਰ ਭਰਾ ਸੀਗੇ। ਉਹਨਾਂ ਨੂੰ ਕਿਸੇ ਨੇ ਦੱਸਤਾ, ਉਹ ਕਹਿੰਦੇ ਭਾਊ ਜੀ ਢੋਲਕੀ ਚਿਮਟੇ ਦਾ ਹੱਥ ਜਿੰਨੇ ਮਰਜ਼ੀ ਵਜਾਓ, ਅਸੀਂ ਬਤਾੜਾ ਪਾਕਿਸਤਾਨ 'ਚ ਗਾਉਂਦੇ ਰਹੇ ਹਾਂ, ਪਰ ਸਾਨੂੰ ਨਾ ਪਊਆ ਪਊਆ ਪੀਤਾ ਹੋਵੇ ਫੇਰ ਲੋਰ ਉੱਠਦੀ ਹੈ, ਉਹ ਨਹੀਂ ਉੱਠਣੀ, ਅਸੀਂ ਪੀ ਕੇ ਵਜਾਵਾਂਗੇ। ਮਹਾਂਪੁਰਸ਼ ਕਹਿੰਦੇ ਚਲੋ ਕੋਈ ਨਹੀਂ ਪੀ ਕੇ ਵਜਾ ਲਓ, ਪਰ ਫਿਰ ਐ ਕਰਿਓ ਇਲਾਇਚੀਆਂ ਤੇ ਮਿਸਰੀ ਖਾਂਦੇ ਰਿਹਾ ਕਰੋ, ਮੂੰਹ ਮੂਹਰੇ ਤੇ ਕੱਪੜਾ ਰੱਖਿਆ ਤਾਂ ਕਿ ਮੁਸਕ ਨਾ ਆਵੇ ਸੰਗਤ 'ਚ। ਇਹੋ ਜਿਹਿਆਂ ਨੂੰ ਸਾਜੀ ਬਣਾ ਦਿੱਤਾ, ਲੋਕ ਗੱਲਾਂ ਕਰਨ ਲੱਗ ਆਹ ਤੁਰਿਆ ਫਿਰਦਾ। ਥੋੜ੍ਹਾ ਜਿਹਾ ਸਮਾਂ ਕੱਢਿਆ ਉਹਨਾਂ ਨੇ, ਸ਼ਰਾਬ ਦੇ ਡਰੰਮ ਰੋਡ 'ਤੇ, ਲਾਹਣ ਰੋਡ 'ਤੇ, ਜੈਕਾਰੇ ਛੱਡ ਤੇ ਅੰਮ੍ਰਿਤ ਛਕ ਲਿਆ ਕਰਤਾ ਨਾ। ਕਹਿੰਦੇ ਸ਼ਰਾਬ ਨਹੀਂ ਛੱਡਣੀ, ਹੋਰ ਜੋ ਮਰਜ਼ੀ ਕਰਾ ਲਓ। ਗੁਰਦੁਆਰੇ ਅਸੀਂ ਬਥੇਰਾ ਗਾਉਂਦੇ ਹਾਂ, ਉੱਥੇ ਵੀ ਪਊਆ ਪਊਆ ਪੀ ਕੇ ਬਹੁਤ ਸਾਰੇ ਐਸੇ ਕਥਾਵਾਚਕ ਵੀ ਹੈਗੇ ਆ। ਇੱਕ ਲਿਖਾਰੀ ਸੀ ਬਹੁਤ ਟੌਪ ਦਾ, ਚੜ੍ਹਾਈ ਕਰ ਗਿਆ ਹੁਣ। ਉਹ ਖੁਦ ਪੀਂਦਾ ਸੀ ਅਤੇ ਨਾਲ ਫੀਮ ਖਾਂਦਾ। ਉਹਨੇ ਮਹਾਰਾਜ ਨੂੰ ਲਿਖਤਾ ਗੁਰੂ ਦਸਵੇਂ ਪਾਤਸ਼ਾਹ ਵੀ ਫੀਮ ਖਾਂਦੇ ਸੀ। ਮੈਂ ਕੋਲ ਬੈਠਾ ਸੀ ਉਹਦੇ। ਮਹਾਰਾਜ ਕਹਿੰਦੇ ਦੁਆਬੀਆ ਸਾਹਿਬ ਇਹ ਕੀ ਲਿਖਿਆ? ਦਰਗਾਹ ਜਵਾਬ ਦੇਣੇ ਪੈਣੇ ਆ, ਉੱਥੇ ਪਤਾ ਕੀ ਹਾਲ ਹੁੰਦਾ। ਜਿਮੀ ਪੁੱਛੇ ਅਸਮਾਨ ਖੇਵਟ ਕਿਨ ਗਏ, ਧਰਤੀ ਪੁੱਛਦੀ ਆ ਅਸਮਾਨ ਨੂੰ ਆਏ ਖੇਵਟ ਆਗੂ ਲੋਕਾਂ ਨੂੰ ਗਿਆਨ ਦੇਣ ਵਾਲੇ ਕਿੱਥੇ ਗਏ ਖੇਵਟ? ਕਹਿੰਦੇ ਮਲਾਹ ਨੂੰ, ਡਰਾਈਵਰ ਨੂੰ। ਕਹਿੰਦੀ ਜਾਲਣ ਗੋਰਾਂ ਨਾਲ, ਕਈਆਂ ਦੇ ਜਾਲ ਤੇ ਕੰਕਾਲ, ਕਈਆਂ ਦੇ ਗੋਰਾਂ 'ਚ ਦੱਬ ਤੇ। ਜਿਹੜੀ ਰੂਹ ਆ ਜੀਵ ਆਤਮਾ ਨਾ, ਉਹ ਦਰਗਾਹ ਜਾ ਕੇ ਉਲਾਮੇ ਸਹਿੰਦੀ ਹੈ। ਦਸ ਕਲਪ ਕਿਹਾ, ਦਸ ਕਲਪ। ਇੱਕ ਕਲਪ ਕੀ ਹੁੰਦਾ ਹੈ? ਅੱਛਾ, ਤਰਤਾਲੀ ਲੱਖ ਵੀਹ ਹਜ਼ਾਰ ਸਾਲ ਨਾ, ਇਹ ਜਿਹੜੇ ਆ, ਇਹ ਜਦੋਂ ਪੂਰੇ ਚਾਰ ਇੱਕ ਚੌਂਕੜੀ ਲੰਘ ਜਾਵੇ ਇਹਨੂੰ ਕਲਪ ਕਹਿੰਦੇ ਆ। ਤਾਂ ਦਸ ਲਾ ਲਓ, ਚਾਲੀ ਹੋ ਗਏ, ਤੇ ਚਾਲੀ ਨੂੰ ਚਾਰ ਲੱਖ ਵੀਹ ਨਾਲ ਗੁਣਾ ਕਰ ਲਿਓ। ਇੰਨਾ ਚਿਰ ਇੱਥੇ ਨੀਵੀਂ ਪਾ ਕੇ ਕਹਿੰਦੇ ਉੱਥੇ ਬੰਦਰ ਨਹੀਂ ਵੜਨ ਦਿੰਦਾ ਉਹ, ਉੱਥੇ ਮਾਫੀਆਂ ਮੰਗਣੀਆਂ ਪੈਂਦੀਆਂ ਖੜ੍ਹ ਕੇ। ਉਲਾਮੇ ਜੀ ਸਹੇ। ਕੀ ਹੋਇਆ? ਬਸ ਰੋ ਪਿਆ ਉੱਦਣ, ਰੋ ਕੇ ਚਰਨ ਫੜ ਲਏ, ਕਹਿੰਦਾ ਅੱਜ ਤੋਂ ਛੱਡੀ। ਵਿਦਵਾਨ ਇਤਿਹਾਸ ਲਿਖਣ ਵਾਲਾ, ਗੁਰਬਾਣੀ ਦੇ ਸਟੀਕ ਲਿਖਣ ਵਾਲਾ, ਕਹਿੰਦਾ ਮੈਨੂੰ ਤਾਂ ਕਹਿੰਦਾ ਫੁਰਦੀਆਂ ਤਾਂ ਆਇਆ ਗੱਲਾਂ, ਕਹਿੰਦਾ ਹੁਣ ਇੱਦਾਂ ਹੀ ਫਰੂਗੀਆਂ, ਸਿਮਰਨ ਕਰਿਆ ਕਰ। ਮਹਾਂਪੁਰਸ਼ਾਂ ਨੇ ਸਿਮਰਨ ਦੱਸਤਾ ਵੀ ਮੂਲ ਮੰਤਰ ਦਾ ਪਾਠ ਕਰਿਆ ਕਰ। ਲਾਤੀ ਨਾ ਫਿਰ ਮਿਲ ਸਾਧੂ ਦੁਰਮਤ ਖੋਏ, ਪਤਿਤ ਪੁਨੀਤ ਕਰਤਾ। ਰਾਮਦਾਸ ਸਰੋਵਰ ਨਹਾਤੇ, ਸਭ ਲਾਥੇ ਪਾਪ ਕਮਾਤੇ। ਪਾਪ ਬਹੁਤ ਕੀਤੇ ਅਸੀਂ, ਇਹ ਲਹਿਣੇ ਨਹੀਂ ਹੈ ਆਪ ਲਾਇਆ। ਜਿੱਥੇ ਰਾਮ ਦੇ ਦਾਸ, ਗੁਰੂ ਦੇ ਦਾਸ, ਗੁਰੂ ਦੇ ਸਿੱਖ, ਗੁਰੂ ਦੀ ਸੰਗਤ, ਗੁਰੂ ਦੇ ਪਿਆਰੇ ਜੁੜਦੇ ਆ, ਉੱਥੇ ਜਾਇਆ ਕਰੋ, ਉੱਥੇ ਹਾਜ਼ਰੀਆਂ ਭਰਿਆ ਕਰੋ ਅਤੇ ਸੇਵਾ ਕਰੋ ਅਤੇ ਬੰਦਗੀ ਕਰੋ। ਸਭ ਪਾਪ ਲਹਿ ਜਾਣਗੇ ਸੰਗਤ ਵਿੱਚ ਆ ਕੇ। ਫੇਰ ਕੀ ਹੋਊਗਾ? ਫਿਰ ਗੁਣ ਗੋਬਿੰਦ ਨਿਤ ਗਾਈਐ, ਸਾਧ ਸੰਗ ਮਿਲ ਧਿਆਈਐ। ਸੰਗਤ ਨਾ ਛੱਡੀ, ਨਿਤ ਗੁਣ ਗਾਉਣ ਲੱਗ ਜਾਏਗਾ। ਮਨ ਬਾਂਛਤ ਫਲ ਪਾਏ, ਜੋ ਸੋਚੇਗਾ ਆਪੇ ਆਈ ਜਾਊਗਾ। ਗੁਰੂ ਪੂਰਾ ਹਿਰਦੈ, ਜਦੋਂ ਗੁਰੂ ਦਾ ਧਿਆਨ ਟਿਕ ਗਿਆ ਨਾ ਅੰਦਰ, ਧਿਆਨ ਦੀ ਅਵਸਥਾ ਤੁਸੀਂ ਚਲੇ ਗਏ, ਕਰਦੇ ਕਰਦੇ ਦੇਸ਼ ਕਾਲ ਵਸਤੂ ਭੁੱਲ ਗਈ, ਪਤਾ ਹੀ ਨਾ ਰਵੇ ਸਮੇਂ ਦਾ, ਪਤਾ ਨਾ ਰਵੇ ਆਪਣੇ ਆਪ ਦਾ, ਬਸ ਜੇ ਜੁੜਿਆ ਉਹੀ ਰਹਿ ਜਾਵੇ। ਫਿਰ ਇਹ ਕਲਾ ਵਰਤ ਜੂਗੀ। ਮਨ ਬਾਂਛਤ ਫਲ ਪਾਏ, ਜੋ ਸੋਚੇਗਾ ਉਹੀ ਹੋ ਜੂ। ਗੁਰੂ ਪੂਰਾ ਹਿਰਦੈ ਧਿਆਏ, ਪੂਰਾ ਗੁਰੂ ਦੇ ਧਿਆਨ 'ਚ ਲੀਨ ਹੋ ਜਾ। ਗੁਰ ਗੋਪਾਲ ਆਨੰਦਾ, ਜਪ ਜਪ ਜੀਵੇ ਪਰਮਾਨੰਦਾ। ਆਹਾ, ਉਹ ਗੁਰੂ ਆ, ਗੋਪਾਲ ਆ, ਸਭ ਨੂੰ ਪਾਲਣ ਵਾਲਾ ਆ, ਸਾਰੀ ਧਰਤੀ ਨੂੰ ਪਾਲਣ ਵਾਲਾ, ਨਿਰਾ ਹੀ ਆਨੰਦ ਦਿੰਦਾ, ਆਨੰਦ ਵੰਡਦਾ ਉਹ। ਬਸ ਜਪੀ ਜਾ, ਜਪੀ ਜਾ, ਪਰਮਾਨੰਦ ਪ੍ਰਾਪਤ ਕਰ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਜਿਹਨੇ ਵੀ ਪੂਰੇ ਗੁਰੂ ਤੋਂ ਨਾਮ ਪ੍ਰਾਪਤ ਕਰਕੇ ਨਾਮ ਨੂੰ ਧਿਆਇਆ, ਇਹ ਅਵਸਥਾ ਹੈ। ਇਹ ਅਵਸਥਾ ਹੈ ਜਦੋਂ ਦੇਸ਼ ਕਾਲ ਵਸਤੂ ਭੁੱਲ ਜਾਵੇ, ਥਾਂ ਭੁੱਲ ਜਾਏ, ਸਮਾਂ ਭੁੱਲ ਜਾਏ, ਆਪਣਾ ਆਪ ਭੁੱਲ ਜਾਏ, ਧੇਈ ਰਹਿ ਜਾਵੇ ਬਸ। ਬਾਣੀ ਜਿੰਨਾ ਲਈ ਉਹਨੂੰ ਪਤਾ ਹੀ ਨਾ ਰਵੇ, ਬਾਣੀ ਪੜ੍ਹਦਾ ਹੋਵੇ ਉਹਨੂੰ ਪਤਾ ਹੀ ਨਾ ਰਵੇ ਟਾਈਮ ਕਿੰਨਾ ਹੋ ਗਿਆ। ਸੇਵਾ 'ਚ ਉਹਨੂੰ ਚਾਅ ਆਵੇ, ਹੋਰ ਕਰਾਂ, ਹੋਰ ਕਰਾਂ। ਇਹ ਧਿਆਨ ਦੀ ਅਵਸਥਾ ਆ। ਫਿਰ ਭਾਈ ਗੋਂਦੇ ਦਾ ਲੱਗ ਗਿਆ ਸੀ ਨਾ ਧਿਆਨ ਸੱਤਵੇਂ ਪਾਤਸ਼ਾਹ ਦੇ ਚਰਨਾਂ ਨਾਲ। ਪਹਿਲਾਂ ਅੱਧਾ ਘੰਟਾ ਲਾਉਂਦਾ ਹੋਣਾ, ਫਿਰ ਘੰਟਾ, ਫਿਰ ਦੋ, ਫਿਰ ਢਾਈ, ਫਿਰ ਪੰਜ। ਜੋ ਪੰਜ ਘੰਟੇ ਜੇ ਸਮਾਧੀ ਲੱਗ ਜਾਏ ਨਾ, ਫਿਰ ਦੇਸ਼ ਕਾਲ ਵਸਤੂ ਤੋਂ ਗਾਂਹ ਲੰਘ ਜਾਂਦਾ, ਢਾਈ ਘੰਟੇ ਵੀ ਲਾ ਲਵੇ। ਢਾਈ ਤੱਕ ਤਾਂ ਹਰ ਇੱਕ ਨੂੰ ਪਹੁੰਚਣਾ ਚਾਹੀਦਾ ਵੀ ਢਾਈ ਘੰਟੇ ਨੂੰ ਪਤਾ ਨਾ ਰਵੇ ਕਿੱਥੇ ਬੈਠਾ।
ਨਜ਼ਾਰੇ ਆ ਜਾਓਗੇ ਨਜ਼ਾਰੇ, ਜਿਨ੍ਹਾਂ ਚੀਜ਼ਾਂ ਨੂੰ ਲੱਭਦੇ ਫਿਰਦੇ ਨਾ, ਅੱਗੇ ਪਿੱਛੇ ਤੁਰੀਆਂ ਫਿਰਨ ਫਿਰਨੀਆਂ। ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਇਹ ਗੁਰੂ ਮਹਾਰਾਜ ਸਾਨੂੰ ਉਪਦੇਸ਼ ਦਿੰਦੇ ਆ। ਬਹੁਤ ਸੁਖਾਲਾ ਜਿਹਾ ਤੇ ਬਹੁਤ ਵੱਡਾ ਆ। ਜਿਹੜੀ ਗੁਰੂ ਦੀ ਚੀਜ਼ ਬਣ ਜਾਂਦੀ ਨਾ, ਗੁਰੂ ਨਾਲ ਜੁੜ ਜਾਂਦੀ ਹੈ, ਉਹ ਸਾਹਿਬੀ ਹੋ ਜਾਂਦੀ ਹੈ ਦਿਲੋਂ, ਉਹ ਕਿੱਡੀ ਉੱਚੀ ਹੋ ਜਾਂਦੀ। ਫਿਰ ਗੁਰੂ ਦੇ ਵੱਡੇ ਵੱਡੇ ਬਣਨਾ, ਸਾਹਿਬ ਬਣਨਾ, ਸਤਿਕਾਰ ਕਰਾਉਣਾ, ਮਾਣ ਕਰਾਉਣਾ, ਫਿਰ ਗੁਰੂ ਦੇ ਬਣ ਜਾਓ, ਫਿਰ ਗੁਰੂ ਦਾ ਸਮਝ ਕੇ ਕਰੋ, ਫਿਰ ਮਾਣ ਹੀ ਮਾਣ ਆ ਬਸ, ਵਡਿਆਈਆਂ ਹੀ ਵਡਿਆਈਆਂ ਆ। ਸਾਰੀਆਂ ਜੁਗਤਾਂ ਇਸ ਸ਼ਬਦ ਦੇ ਵਿੱਚ ਦੱਸਤੀਆਂ ਗੁਰੂ ਮਹਾਰਾਜ ਨੇ। ਸੋ ਮਹਾਰਾਜ ਕਿਰਪਾ ਕਰਨ, ਇਸ ਕੰਮ ਨੂੰ ਢਿੱਲ ਨਹੀਂ ਕਰੀਦੀ। ਬਿਲੰਬ ਪਾਪੰ ਨਹਿ ਬਿਲੰਬ ਧਰਮੰ, ਆਲਸ ਫਾਲਸ ਮਾੜੇ ਕੰਮਾਂ ਨੂੰ ਟਾਲਾ ਮਟੋਲਾ ਕਰ ਲਓ। ਧਰਮ ਦਾ ਕੰਮ ਤਾਂ ਜਦੋਂ ਆ ਜਾਏ ਬਸ ਜਦੀ ਘੋੜਾ ਦੱਬ ਦੋ ਉਸ ਵੇਲੇ, ਪਤਾ ਨਹੀਂ ਮਨ ਦਾ ਫੇਰ ਬਦਲ ਜਾਵੇ, ਕੀ ਨਾ ਕਰੇ ਨਾ ਕਰੇ। ਸੋ ਸਤਿਗੁਰ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।